ਤੁਹ ਕੀ ਨਾਮ ਆ ਤੇਰਾ ਡਿੰਪਲ ਨਾਮ ਆ ਅੱਗੀ ਦਿਰ ਕੀ ਹੋ ਗਿਆ 7 ਵਜੇ 60 ਵਜ ਗਈ ਕਿੱਥੇ 60 ਕਿੱਥੇ ਵਜ ਗਈ ਇੱਥੇ ਓਏ ਕਿੰਨੇ ਦਿਨ ਹੋ ਗਏ ਬਾਦੂ ਤਾਂ ਬਾਦੂ ਦਿਨ ਹੋ ਗਏ ਤੇ ਹੁਣ ਸਵੇਰ ਆਪਰੇਸ਼ਨ ਹੋਣਾ ਤੇਰਾ ਓਏ ਕਿਹੜੀ ਕਲਾਸ ਚ ਬਣਦਾ ਸੀ ਤੂੰ ਪੰਜਵੀਂ ਕਲਾਸ ਚ ਹਾਂਜੀ ਪਹਿਲੀ ਚ ਬਣਦਾ ਸੀਗਾ ਤੇ ਆ ਪੁੱਤ ਹੱਥ ਤੇ ਕੀ ਹੋਇਆ ਓਏ 7:00 7 ਵਜ ਗਈ ਕੌਣ ਕੌਣ ਸੀ ਕੀ ਤੁਸੀਂ ਮੰਮੀ ਮਾਂ ਡੈਡੀ ਤੂੰ ਮੰਮੀ ਤੇ ਡੈਡੀ ਅੱਛਾ ਤੇ ਸੱਤ ਤੇਰੀ ਜਿਆਦਾ ਲੱਗੀ ਆ ਚਾ ਕੋਈ ਕੀ ਨਾਮ ਦੱਸਿਆ ਡਿੰਪਲ ਸਿੰਘ ਤੁਸੀਂ ਵੇਖੋ ਵੀ ਇੱਕ ਕੇਸਾਤਾਰੀ ਬੱਚੇ ਨੂੰ ਸਾਡੀ ਲੋੜ ਹੈ ਇੱਕ ਕੇਸਾਤਾਰੀ ਬੱਚੇ ਨੂੰ ਉਹਦਾ ਸਵੇਰੇ ਆਪਰੇਸ਼ਨ ਹੈ ਤੇ ਉਹ ਸਾਡੇ ਤੋਂ ਮਦਦ ਮੰਗਦਾ ਪਿਆ ਤੇ ਸਾਡੇ ਦੀ ਇੰਨੀ ਕੁ ਸਾਡੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ ਕਿ ਅਸੀਂ ਇਸ ਛੋਟੇ ਸਿੰਘ ਦੀ ਮਦਦ ਦੇ ਲਈ ਅੱਗੇ ਆਈਏ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਸਿੱਖ ਭੈਣ ਭਰਾਵਾਂ ਨੂੰ ਕਿ ਤੁਸੀਂ ਥੋੜਾ ਕਰੋ ਬਹੁਤਾ ਕਰੋ ਪਰ ਇਸ ਬੱਚੇ ਦੀ ਮਦਦ ਦੇ ਲਈ ਅੱਗੇ ਜੁਰਾ ਦੇਖੋ ਮਾਸੂਮ ਬੱਚਾ ਹੈ ਸਿਰ ਦੀ ਕਿੰਨੀ ਪਿਆਰ ਇਤੋਂ ਸਾਰਾ ਟੁਕੜਾ ਇਹਦਾ ਲੈ ਕੇ ਡਿੱਗ ਗਿਆ ਤੇ ਇਹਦੀ ਦਰਦ ਵਿਚਾਰੇ ਦੀ ਦਰਦ ਪੀੜ ਬਹੁਤ ਮਨਾਉਂਦਾ ਕੋਨਾ ਭੈਣੇ ਹਾਂਜੀ ਸਿਰ ਦੀ ਸਰਜਰੀ ਹੋਣੀ ਹੈ ਜਿਸ ਵਾ ਸਵੇਰੇ ਸਿਰ ਦੀ ਸਰਜਰੀ ਹੋਣੀ ਦੇਖੋ ਕਿੰਡਾ ਵੱਡਾ ਆਪਰੇਸ਼ਨ ਹੋਣਾ ਤੇ ਇਹਨਾਂ ਕੋਲੇ ਵਿਚਾਰਿਆਂ ਕੋਲੇ ਇਲਾਜ ਦੇ ਲਈ ਪੈਸੇ ਨਹੀਂ ਸਿਰ ਦਾ ਆਪਰੇਸ਼ਨ ਹੋਣਾ ਇੱਕ ਤਾਂ ਅਰਦਾਸ ਕਰਿਓ ਗੁਰੂ ਸਾਹਿਬ ਅੱਗੇ ਕਿ ਡਿੰਪਲ ਸਿੰਘ ਦਾ ਆਪਰੇਸ਼ਨ ਜਿਹੜਾ ਸਹੀ ਸਲਾਮਤ ਹੋਵੇ ਤੇ ਡਿੰਪਲ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਦਾ ਆਪਰੇਸ਼ਨ ਹੋ ਜੇ ਤੇ ਠੀਕ ਹੋਵੇ ਤੇ ਆਪਰੇਸ਼ਨ ਦੇ ਲਈ ਜਿਹੜੇ ਪੈਸਿਆਂ ਦੀ ਲੋੜ ਹੈ ਭੈਣ ਦੱਸਦੀ ਪਈ ਐ ਵੀ 50000 ਰੁਪਏ ਦੀ ਸਾਨੂੰ ਲੋੜ ਹੈ ਭਣੀ 1 ਕਿਵੇਂ ਇਹਦੇ ਸੱਟ ਕਿਵੇਂ ਵੱਜ ਗਈ ਵਾਲੀ ਜੀ ਇਹ ਵੀਰੇ ਅਸੀਂ ਬਰਨਾਲੇ ਲਈ ਸੜੋ ਆ ਰਹੇ ਸੀਗੇ ਤੇ ਮੋਟਰਸਾਈਕਲ ਚ ਮੋਟਰਸਾਈਕਲ ਵੱਜਿਆ ਇਹ ਪਚਾਲੇ ਬੈਠਾ ਸਾਡੇ ਬੁਰਕ ਗਿਆ ਸਿੱਧਮ ਸਿੱਧਾ ਵੱਜਿਆ ਤੇ ਇਹਦੇ ਸੱਤ ਤੇ ਮਾਸ ਟੁਕੜਾ ਲੈ ਕੇ ਥੱਲੇ ਡਿੱਗ ਗਿਆ ਤੁਹਾਡਾ ਬਚਾਅ ਹੋ ਗਿਆ ਹਾਂਜੀ ਮੈਂ ਸਿੱਧੇ ਟੇਢੀ ਡਿੱਗ ਗਈ ਜੀ ਮੇਰੇ ਤੋਂ ਥੋੜੀ ਜਿਹੀ ਝੋਟਾ ਤੇ ਗੋਡੇ ਤੇ ਹੈ ਤੇ ਇਹ ਬੱਚੇ ਦੇ ਜਿਆਦਾ ਹੀ ਸੱਟ ਵੱਜੀ ਇਹਦੇ ਸਾਰੇ ਮਾਸ ਦੀ ਟੁਕੜੀ ਇਥੋਂ ਲੈ ਕੇ ਡਿੱਗ ਗਈ ਮੱਥੇ ਤੋਂ ਹਾਂਜੀ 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 ਸੰਗਤ ਜੀ ਬਹੁਤ ਭਿਆਨਕ ਐਕਸੀਡੈਂਟ ਹੋਇਆ ਇਸ ਛੋਟੇ ਸਿੰਘ ਦਾ ਜਿਹਦਾ ਨਾਮ ਹੈ ਡਿੰਪਲ ਸਿੰਘ ਇਹ ਵੀਰਦੀ ਛੋਟੇ ਬੱਚੇ ਦੀ ਮਾਤਾ ਜੀ ਨੇ ਇਹ ਭਦੌੜ ਦੇ ਰਹਿਣ ਵਾਲੇ ਨੇ ਸਵੇਰੇ ਇਹਨਾਂ ਦਾ ਆਪਰੇਸ਼ਨ ਹੋਣਾ ਪਰ ਪਰਿਵਾਰ ਕੋਲੇ ਕੋਈ ਇੰਤਜ਼ਾਮ ਨਹੀਂ ਹੈ ਕੋਈ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਦੇ ਲਈ ਪਹਿਲਾਂ ਵੀਰੇ ਇਹਨੂੰ 3 ਮਹੀਨੇ ਤੋਂ ਪਹਿਲਾਂ ਸ਼ੂਗਰ ਆ ਰਹੀ ਸੀ ਨਾ ਜੀ ਪਹਿਲਾਂ ਅਸੀਂ ਉਹਦਾ ਪ੍ਰਾਈਵੇਟ ਇਲਾਜ ਕਰਾਇਆ ਸੀ 70000 ਰੁਪਏ ਲਾ ਕੇ ਤੇ ਐਕਸੀਡੈਂਟ ਨੂੰ ਕਿੰਨੇ ਦਿਨ ਹੋ ਗਏ ਜੀ 3 ਦਿਨ ਹੋ ਗਏ 3 ਦਿਨ ਹੋ ਗਏ ਤੇ ਸਵੇਰੇ ਇਹਦਾ ਆਪਰੇਸ਼ਨ ਹੋਣਾ ਇਹਦੇ ਡੈਡੀ ਕੀ ਕੰਮ ਕਰਦੇ ਆ ਉਹ ਮੰਜੂਰੀ ਕਰਦੇ ਆ ਵੀਰੇ ਮਜ਼ਦੂਰੀ ਕਰਦੇ ਆ ਜੀ ਹਾਂ ਇਸ ਸੂਬਾ ਆਪਰੇਸ਼ਨ ਹੋਣਾ ਹੈ तकरीबन ਕਿੰਨੇ ਕੁ ਦੀ ਦਵਾਈ ਕਿੰਨੇ ਕੁ ਪੈਸਿਆਂ ਦੀ ਲੋੜ ਹੈ ਕਹਿੰਦਾ ਇਹ 100000 ਮੰਗ ਰਿਹਾ ਜੀ ਵੀ 50000 ਰੁਪਏ ਦੀ ਲੋੜ ਹੈ ਤੁਹਾਡੇ ਕੋਲ ਕੋਈ ਬੈਂਕ ਖਾਤਾ ਹੈਗਾ ਮੈਨੇ ਬੈਂਕ ਖਾਤਾ ਹਾਂ ਹੈਗਾ ਵੀਰੇ ਹੂੰ ਤੇ ਕਿਹੜੀ ਬੈਂਕ ਦਾ ਖਾਤਾ ਹੈ ਮੈਨੇ ਯੂਕੋ ਬੈਂਕ ਦਾ ਵੀਰੇ ਯੂਕੋ ਬੈਂਕ ਦਾ ਖਾਤਾ ਹੈ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ